ਸਮੇਂ ਤੋਂ ਸਮੇਂ ਸਿੱਖਾਂ ਨੇ ਸੰਗਤ ਜੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਹਿਜ ਪਾਠ, ਅਖੰਡ ਪਾਠ ਸਾਹਿਬ ਸੰਗਤ ਜੀ ਕੀਤੇ। ਤੋ ਜਿਹੜਾ ਇਸ ਸਥਾਨ ਤੇ ਮਹਾਪੁਰਸ਼ ਸੰਗਤ ਜੀ ਬਾਬਾ ਉਦੇ ਸਿੰਘ ਸਾਹਿਬ ਜੀ ਨੇ ਜੋ ਵੱਡਾ ਉਦਮ ਕੀਤਾ ਬਾਬਾ ਰਾਜਾ ਸਿੰਘ ਸਾਹਿਬ ਜੀ ਦੇ ਨਾਲ ਮਿਲ ਕੇ, ਸਮੇਂ ਤੋਂ ਸਮੇਂ, ਵੈਸੇ ਤਾਂ ਸੰਗਤ ਜੀ ਇਹ ਸੰਪਰਦਾ ਦੇ ਜੇ ਆਪਾਂ ਨਾਮ ਦੇ ਹੀ ਅਰਥ ਕਰੀਏ ਤਾਂ ਇਹੀ ਬਣਦੇ ਨੇ। ਜਿਵੇਂ ਕਿਤੇ ਕੋਈ ਜੇ ਜੰਗ ਲੱਗੀ ਹੋਵੇ ਤੇ ਫਿਰ ਨਿਹੰਗ ਸਿੰਘਾਂ ਨੂੰ ਜੇ ਪੁੱਛਿਆ ਜਾਵੇ ਸੰਗਤ ਜੀ, ਉਹ ਫਿਰ ਕਹਿੰਦੇ ਨੇ ਖੰਡਾ ਪ੍ਰਥਮੈ ਸਾਜ ਕੇ ਜਿਨ ਸਭ ਸੰਸਾਰ ਉਪਾਇਆ, ਬ੍ਰਹਮਾ ਵਿਸ਼ਨ ਮਹੇਸ਼ ਸਾਜ, ਕੁਦਰਤੀ ਦਾ ਖੇਲ ਰਚਾਏ ਬਣਾਇਆ। ਤੋ ਖੈਰ ਸੰਗਤ ਜੀ ਉਹ ਸ਼ਸਤਰ ਬਾਹਰ ਕੱਢ ਕੇ ਫਿਰ ਉਹਨਾਂ ਦੀ ਪੂਜਾ ਕਰਦੇ ਨੇ, ਕਿਉਂਕਿ ਉਹਨਾਂ ਦੇ ਵਰਤਣ ਦਾ ਸਮਾਂ ਆ ਜਾਂਦਾ ਫਿਰ। ਪਰ ਜਿਹਨੇ ਜਿਸ ਸੰਪਰਦਾ ਦਾ ਨਾਮ ਹੀ ਹੋਵੇ, ਨਾਮਧਾਰੀ, ਜਿਨ੍ਹਾਂ ਨੇ ਨਾਮ ਦਾ ਹੀ ਆਸਰਾ ਲਿਆ ਹੋਵੇ, ਤੇ ਸੰਗਤ ਜੀ ਸਤੋਗੁਣ ਦਾ ਜਿੱਥੇ ਜ਼ਿਆਦਾ ਪ੍ਰਭਾਵ ਹੋਵੇ, ਫਿਰ ਸੰਗਤ ਜੀ ਉਹ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ, ਜਿਵੇਂ ਗੁਰਬਾਣੀ 'ਚ ਬਚਨ ਆਉਂਦੇ ਨੇ, ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੇ, ਸਤੁਰ ਅਨੇਕ ਚਲਾਵਤ ਘਾਵ ਤਉ ਤਨ ਏਕ ਨਾ ਲਾਗਣ ਪਾਵੇ। ਸਮੇਂ ਤੋਂ।